ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਲਕੀਤ ਸਿੰਘ ਮੱਲਣ ਅੱਜ ਪਹੁੰਚੇ ਅਸੀਂ ਪਿੰਡ ਹਰੀਏ ਵਾਲਾ, ਜ਼ਿਲ੍ਹਾ ਫਰੀਦਕੋਟ ਦੇ ਵਿੱਚ। ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਗੁਰਦਿੱਤ ਸਿੰਘ ਜੀ ਸੇਖੋਂ ਜੀ, ਸੋ ਜਿਨ੍ਹਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਸਾਡੇ ਸਤਿਕਾਰਯੋਗ ਬਾਬਾ ਰਾਮ ਸਾਲੂ ਜੀ, ਸੋ ਉਹਨਾਂ ਦਾ ਅੱਜ ਜਨਮ ਦਿਹਾੜਾ ਮਨਾਇਆ ਗਿਆ ਹੈ। ਤੇ ਆਪਾਂ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ, ਸਾਡੇ ਸਤਿਕਾਰਯੋਗ ਬਾਬਾ ਜੀ ਵੱਲੋਂ, ਬਾਬਾ ਜੀ ਨਾਲ ਜੀ ਆਇਆਂ ਆਖਣਗੇ। ਤੇ ਬਾਬਾ ਜੀ ਨੂੰ ਆਪਾਂ ਜਾਣਦੇ ਹਾਂ ਕਿ ਅੱਜ ਕਿੰਨਵਾਂ ਦਿਨ ਮਨਾਇਆ ਤੇ ਕਿਹੜੇ ਕਿਹੜੇ ਨਗਰ ਸੰਗਤ ਆਉਂਦੀ ਹੈ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਹਾਂਜੀ ਬਾਬਾ ਜੀ, ਮਾੜਾ ਜਿਹਾ ਦੱਸੋ ਚਲੋ।
ਕੀ ਫਤਿਹ ਜੀ। ਇਹ ਜਿਹੜਾ ਮੱਲਣ ਸਾਹਿਬ, ਗੱਲ ਇਹ ਹੈ ਵੀ ਅਸੀਂ ਅੱਜ ਤੋਂ 41 ਸਾਲ ਪਹਿਲਾਂ ਮਤਲਬ ਅਸੀਂ ਆਪਦੇ ਬਾਬਾ ਜੀ ਦਾ ਜਨਮ ਦਿਨ ਮਨਾਉਣਾ ਸ਼ੁਰੂ ਕੀਤਾ ਸੀ। ਤੇ ਹਾਂ, ਉਸ ਸਾਲ ਜਿਸ ਵੇਲੇ ਅਸੀਂ ਸ਼ੁਰੂ ਕੀਤਾ ਨਾ, ਤੇ ਜਿਹੜਾ ਸਾਡਾ ਪਿੰਡ ਹੈ ਨਾ, ਸੇਮ ਦੀ ਬੜੀ ਮਾਰ ਥੱਲੇ ਸੀ ਇਲਾਕਾ ਸਾਰਾ।
ਠੀਕ ਹੈ।
ਤੇ ਅਸੀਂ ਇਹ ਸੋਚਿਆ ਮਨ 'ਚ ਵੀ ਅਸੀਂ ਆਪਦੇ ਬਾਬੇ ਨੂੰ ਜਿਹੜਾ ਸੀ ਉਹਦਾ ਵੀ ਦਿਨ ਦਿਹਾੜਾ ਨਹੀਂ ਮਨਾਉਂਦੇ, ਇਸ ਕਰਕੇ ਸਾਡੇ ਤੇ ਸੰਕਟ ਹੈ, ਮਹਿਸੂਸ ਕੀਤਾ ਅਸੀਂ। ਤੇ ਜਿਸ ਵੇਲੇ ਫਿਰ ਅਸੀਂ ਪਹਿਲੇ ਸਾਲ ਮਨਾਇਆ, ਉਦੋਂ ਅਸੀਂ ਬੜੇ ਔਖੇ ਹੋ ਕੇ, ਜਾਣੀ ਬੜੇ ਹਿੰਮਤ ਨਾਲ ਤੇ ਅਸੀਂ ਇਹਨੂੰ ਮਨਾਉਣਾ ਸ਼ੁਰੂ ਕੀਤਾ। ਤੇ ਉਸ ਤੋਂ ਬਾਅਦ ਫਿਰ ਚੱਲ ਸੋ ਚੱਲ ਹੋਈ ਐਸੀ, ਇਹਨਾਂ ਦੀ ਕਿਰਪਾ ਹੋਈ ਹੈ ਸਾਡੇ ਤੇ, ਸਾਡੇ 12 ਸਾਲ ਫਸਲ ਹੀ ਨਹੀਂ।
ਅੱਛਾ, 12 ਸਾਲ।
ਅਸੀਂ ਖੇਤ ਪੈਲੀ ਵਾਹ ਕੇ ਬੀਜ ਆਉਂਦੇ ਨੇ, ਵੱਢਣ ਨਹੀਂ ਗਏ ਗੇ। ਤੇ ਐਸੀ ਕਿਰਪਾ ਉਸ ਤੋਂ ਬਾਅਦ ਮਿਹਰ ਐਸੀ ਹੋਈ ਹੈ ਦਾਤੇ ਦੀ ਵੀ ਸਾਡੇ ਪਿੰਡ ਦੇ ਵਿੱਚ ਫਿਰ ਅਸੀਂ ਇੱਕ ਕੱਸੀ ਕਢਾ ਕੇ ਲਿਆਏ ਹਾਂ ਤੇ ਸੱਤ ਅੱਠ ਮੋਘੇ ਆ ਥੱਲੇ, ਜਿਹਦਾ ਪਾਣੀ ਅਸੀਂ ਲਾਉਂਦੇ ਨਹੀਂ, ਰਾਤ ਨੂੰ ਅਸੀਂ ਇੱਕ ਸੇਮ ਨਾਲਾ ਉਹਦੇ 'ਚ ਛੱਡ ਦਿੰਦੇ ਹਾਂ, ਦਿਨੇ ਦਿਨੇ ਲਾਉਂਦਾ ਸਾਡਾ ਪਿੰਡ। ਇੰਨੀ ਫਸਲ ਹੁੰਦੀ ਆ, ਹਾੜ੍ਹੀ ਸਾਉਣੀ ਇਹਦੀ ਐਸੀ ਦਾਤੇ ਦੀ ਮਿਹਰ ਹੈ, ਕੋਠੀਆਂ ਕੋਠੀਆਂ ਸਾਰੇ ਪਿੰਡ 'ਚ ਹੋ ਗਈਆਂ। ਤੇ ਪਿੰਡ ਦੇ ਬੜੇ ਸੁਖੀ ਲੋਕ ਹੈ ਤੇ ਬਾਬੇ ਨੂੰ ਵੀ ਬਹੁਤ ਮਾਨਤਾ ਲੋਕ ਕਰਦੇ ਤੇ।
ਅੱਛਾ ਬਾਬਾ ਜੀ, ਜਿਹੜੀ ਇਹ ਸੰਗਤ ਹੈ ਪਿੰਡ ਕੱਲੇ ਹਰੀਏ ਵਾਲੇ ਤੋਂ ਆਉਂਦੀ ਹੈ ਜਾਂ ਮਤਲਬ ਕਿ ਕੋਈ ਹੋਰ ਇਲਾਕੇ ਚੋਂ ਸੰਗਤ ਆਉਂਦੀ ਹੈ, ਉਸ ਬਾਰੇ ਵੀ ਦੱਸੋ।
ਨਹੀਂ ਜੀ, ਉਹ ਗੱਲ ਇਹ ਇਕੱਲੀ ਹਰੀਏ ਵਾਲੇ ਨਹੀਂ, ਉਹ ਤਾਂ ਠੀਕ ਹੈ, ਸਾਡਾ ਪਿੰਡ ਹੈ, ਬਾਬੇ ਦਾ ਪਰਿਵਾਰ ਹੈ।
ਹਾਂਜੀ।
ਪਰ ਅਸਲ ਗੱਲ ਇਹ ਹੈਗੀ ਆ ਵੀ ਇਹ ਇੱਥੇ ਨਾ ਬਾਬੇ ਦੇ ਮਤਲਬ ਜਿਹੜਾ ਹੈਗਾ ਨਾ ਜਗ੍ਹਾ, ਉਹਦੇ ਤੇ ਇੱਕ ਮਨ ਹੋ ਕੇ ਉਹਦੀ ਅਸੀਂ ਅੰਸ਼ ਕਰਕੇ ਇੱਥੇ ਲੋਕ ਅਰਦਾਸ ਕਰ ਦਿੰਦੇ ਆ।
ਠੀਕ ਹੈ ਜੀ।
ਉਹਨਾਂ ਨੂੰ ਪੁੱਤਰਾਂ ਦੀਆਂ ਜਾਂ ਦੁੱਧ ਦੀਆਂ ਦਾਤਾਂ ਜਾਂ ਹੋਰ ਵੀ ਜੋ ਉਹਨਾਂ ਨੂੰ ਕੋਈ ਮੁਸੀਬਤ ਹੁੰਦੀ ਹੈ, ਇਹ ਬਾਬੇ ਦੀ ਕਿਰਪਾ ਦੇ ਨਾਲ ਉਹ ਠੀਕ ਹੋ ਜਾਂਦੇ ਆ। ਇਹ ਇਕੱਲਾ ਹਰੀਏ ਵਾਲਾ ਨਹੀਂ, ਇਲਾਕੇ ਦੀ, ਸਮੂਹ ਇਲਾਕੇ ਦੀ ਸੰਗਤ ਹਰਿਆਣਾ, ਰਾਜਸਥਾਨ, ਪੰਜਾਬ, ਉੜੀਸਾ, ਜੰਮੂ, ਜੰਮੂ।
ਭਾਰਤ ਦੇ ਕੋਨੇ ਕੋਨੇ। ਠੀਕ ਹੈ।
ਤੇ ਮੰਨ ਕੇ ਚਲੋ, ਮੈਨੂੰ ਕੋਈ ਪਤਾ ਨਹੀਂ ਕਿਹੜੀਆਂ ਸਟੇਟਾਂ ਚੋਂ ਆ ਕੇ ਦੱਸਦੇ ਆ ਸਾਨੂੰ, ਵੈਸੇ ਇੱਥੇ ਕਹਿ ਤੁਹਾਡੇ ਕੋਲੇ ਆਏ ਸੀ, ਤੁਹਾਡੀ ਅਰਦਾਸ ਕੀਤੀ ਹੈ, ਉਹ ਬਾਬੇ ਰਾਮ ਸਾਹਿਬ ਦੀ ਕਿਰਪਾ ਦੇ ਨਾਲ ਵੀ ਐਂ ਸਾਡੇ ਬੱਚਾ ਹੋਇਆ, ਪੰਜੇ ਦੀ ਅਰਦਾਸ ਕੀਤੀ ਹੈ ਸਾਨੂੰ।
ਠੀਕ ਹੈ।
ਤੇ ਜਿਨ੍ਹਾਂ ਦੇ ਦੁੱਧ ਦੀ ਤੋਟ ਹੁੰਦੀ ਹੈ, ਉਹਨਾਂ ਨੂੰ ਦੁੱਧ ਦੀਆਂ ਦਾਤਾਂ ਵੀ ਦਿੰਦੇ ਆ। ਬੜੇ ਕਰਨੀ ਵਾਲੇ ਹੋਏ, ਇਹਨਾਂ ਨੇ ਤਿੰਨ ਗੁਰੂ ਸਾਹਿਬਾਂ ਦੇ ਨਾਲ ਸੇਵਾ ਕੀਤੀ ਹੈ, ਗੁਰੂ ਰਾਮਦਾਸ ਤੋਂ ਲੈ ਕੇ ਹਰਗੋਬਿੰਦ ਪਾਤਸ਼ਾਹ ਨਾਲ।
ਹਾਂਜੀ।
ਤੇ ਹਰਗੋਬਿੰਦ ਪਾਤਸ਼ਾਹ ਨੇ ਇਹਨਾਂ ਦਾ ਸੰਸਕਾਰ ਕੀਤਾ ਤਰਨ ਤਾਰਨ ਦੇ ਕੋਲੇ ਇੱਕ ਨਗਰ ਹੈ, ਉੱਥੇ ਬਾਬਾ ਜੀ ਦਾ ਪਰਿਵਾਰ ਵੀ ਰਹਿੰਦਾ।
ਠੀਕ ਹੈ।
ਤੇ ਉੱਥੇ ਬਾਬਾ ਜੀ ਦੀ 400-500 ਕਿੱਲਾ ਜ਼ਮੀਨ ਵੀ ਹੈਗੀ ਹੈ।
ਪਰਿਵਾਰ ਨੂੰ ਬੈਠੇ ਹੈ, ਇਹ ਤੀਜਾ ਪਰਿਵਾਰ ਸਾਡਾ ਹੈ।
ਠੀਕ ਹੈ।
ਅਸੀਂ ਦੋਵੇਂ ਰਹਿੰਦੇ ਹਾਂ। ਤੇ ਅੱਗੇ ਆ ਕੇ ਇਹਨਾਂ ਤੋਂ ਕਿੰਨੀ ਜਗ੍ਹਾ ਤੇ ਸੀ, ਮਹਾਰਾਜਾ ਧੰਨ ਸਿੰਘ 10ਵੀਂ ਤੇ?
10ਵੀਂ ਥਾਂ।
ਹਾਂ, ਇਹਨਾਂ ਤੋਂ 10ਵੀਂ ਥਾਂ ਤੇ ਇਹਨਾਂ ਦੀ ਅੰਸ਼ ਬੰਸ਼ ਤੋਂ ਇੱਕ ਯੋਧਾ ਪੈਦਾ ਹੋਇਆ, ਸੂਰਬੀਰ ਬੜਾ। ਉਹਨਾਂ ਦਾ ਜਨਮ ਹੋਇਆ ਉੱਠਿਆ ਮਹਾਰਾਜਾ ਧੰਨ ਸਿੰਘ। ਤੇ ਇਹ ਬੜਾ ਯੋਧਾ ਸੀ। ਇਹਨੇ ਉੱਥੇ 11 ਪਿੰਡ ਮੱਲੇ। 11 ਪਿੰਡਾਂ ਨੇ ਨਾ ਉਦੋਂ ਸਿੱਖ ਰਾਜ ਤੋਂ ਪਹਿਲਾਂ ਮਿਸਲਾਂ ਹੁੰਦੀਆਂ ਸੀ। ਤੇ ਉਹ ਜਿਹੜੀ ਇਹ ਸਾਡੀ ਸੇਖਵਾਂ ਮਿਸਲ ਸੀ। ਹਾਂ, ਉੱਥੇ ਸਾਡੇ 11 ਪਿੰਡ ਸੀ। ਤੇ ਫਿਰ ਇਹ ਆਹ ਜਿਹੜੇ ਆਸੇ ਪਾਸੇ ਜਿਵੇਂ ਰੱਤੀ ਰੋੜੀ ਹੈ, ਤਿੰਨ ਚਾਟੀਆਂ, ਹਰੀਏ ਵਾਲਾ ਹੈ, ਤੇ ਹੋਰ ਵੀ ਹੈ ਸਾਡਾ ਪਰਿਵਾਰ, ਉੱਥੇ ਚੀਮੇ ਵੀ ਬੈਠਾ ਹੈ, ਦੂਸਰਾ ਮਹੰਤਾਂ ਵਾਲਾ ਚੱਕ ਹੈ, ਉੱਥੇ ਹਾਂ, ਉੱਥੇ ਬੈਠਾ ਸਾਡਾ ਪਰਿਵਾਰ।
ਹਾਂਜੀ, ਮਹੰਤਾਂ।
ਇਹ ਸਾਰੇ ਉਹ ਫਿਰ ਇਹਨਾਂ ਨੇ ਬੜਾ ਵੱਡਾ ਰਾਜ ਕੀਤਾ, ਕਾਇਮ ਸੱਤ ਕਿਲਿਆਂ ਦੇ ਮਾਲਕ ਹੋਏ। ਉਸ ਤੋਂ ਬਾਅਦ ਫਿਰ ਇਹਨਾਂ ਨੇ ਮੁੱਦਕੀ ਦੇ ਜੰਗ ਵਿੱਚ ਅੰਗਰੇਜ਼ਾਂ ਦੇ ਛੱਕੇ ਛੁਡਾਏ ਤੇ ਉਸ ਤੋਂ ਬਾਅਦ ਫੇਰੂ ਸ਼ਹਿਰ ਦਾ ਜੰਗ ਲੜਿਆ ਪਰਿਵਾਰ। ਫਿਰ ਉੱਥੇ ਸ਼ਾਮ ਸਿੰਘ ਅਟਾਰੀ ਕੋਲੇ ਫੌਜ ਵੀ ਭੇਜੀ ਇਹਨਾਂ ਨੇ, ਬਾਬਾ ਜੀ ਨੇ। ਉੱਥੇ ਸਾਡੀ ਫੌਜ ਵੀ ਗਈ, ਉੱਥੇ ਸ਼ਾਮ ਸਿੰਘ ਅਟਾਰੀ ਸ਼ਹੀਦ ਹੋ ਗਿਆ। ਤੇ ਉਸ ਤੋਂ ਬਾਅਦ ਫਿਰ ਇਹ ਅੰਗਰੇਜ਼ਾਂ ਨੇ ਜਿਹੜਾ ਸਾਡਾ ਨੁਕਸਾਨ ਬਹੁਤ ਕੀਤਾ ਤੇ ਉਹ ਸਾਡੀਆਂ ਜਿਹੜੀਆਂ ਰਿਆਸਤਾਂ ਸੀ ਜ਼ਬਤ ਹੋ ਗਈਆਂ। ਜਿਹੜਾ ਸਾਡਾ ਪਰਿਵਾਰ ਹੈ, ਉਹ ਫਿਰ ਇੱਥੋਂ ਜਦੋਂ ਉੱਜੜ ਗਿਆ, ਥੋੜ੍ਹੀ ਥੋੜ੍ਹੀ ਪੈਲੀ ਰਹਿ ਗਈ, ਉਹ ਫਿਰ ਉਹਨਾਂ ਦਾ ਗੁਜ਼ਾਰਾ ਨਹੀਂ ਹੋਇਆ, ਫਿਰ ਰਾਜਸਥਾਨ 'ਚ ਵਸ ਗਏ ਜਾ ਕੇ। ਹਾਂ, ਉਹ ਫੈਮਿਲੀ 'ਚ ਮੈਂ ਇਕੱਲਾ ਇੱਥੇ ਰਹਿੰਦਾ, ਅੱਗੇ ਆ ਸਾਡਾ ਭਾਈਚਾਰਾ ਸਾਰਾ। ਤੇ ਇੱਥੇ ਸਾਡੇ ਪੰਜ ਪਿੰਡ ਸੀਗੇ ਪਹਿਲਾਂ, ਭੰਗੇ ਵਾਲਾ, ਹਰੀਏ ਵਾਲਾ, ਨੰਗਲ ਚਮੇਲੀ ਤੇ ਡੱਬੂ।
ਠੀਕ ਹੈ। ਇੱਧਰ ਸਾਡੇ ਨਾਲ ਖੜੇ ਆ ਸਰਪੰਚ ਸਾਹਿਬ ਜੀ, ਜਿਹੜੇ ਬਹੁਤ ਹੀ ਵਧੀਆ ਮਹਾਨ ਕਵੀਸ਼ਰ ਵੀ ਹੈ, ਮਹਾਨ ਢਾਡੀ ਵੀ ਹੈ, ਕਿਉਂਕਿ ਮਹਾਨ ਵਿਦਵਾਨ ਵੀ ਹੈ, ਸਰਦਾਰ ਸੁਖਦੇਵ ਸਿੰਘ ਜੀ ਮਹਿਰਮ ਸਾਹਿਬ, ਸਰਪੰਚ ਸਾਹਿਬ ਜੀ। ਸੋ ਉਹ ਵੀ ਬਾਬਾ ਜੀ ਦੇ ਨਾਲ ਇੱਥੇ ਵਿਚਰਦੇ ਲੰਬੇ ਸਮੇਂ ਤੋਂ। ਆਪਾਂ ਸਰਪੰਚ ਸਾਹਿਬ ਜੀ ਨਾਲ ਵੀ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ, ਤੇ ਤੁਸੀਂ ਕਦੋਂ ਕਦੋਂ ਇੱਥੇ ਜੁੜੇ ਆ ਇਸ ਸਥਾਨ ਨਾਲ?
ਅਸੀਂ ਬਾਬਾ ਜੀ ਨਾਲ ਅਸਲ ਤਾਂ ਇਹਨਾਂ ਨਾਲ ਪਹਿਲਾਂ ਜੁੜੇ ਸਾਂ, ਜਦੋਂ ਦੇ 84 ਦੇ ਸੰਘਰਸ਼ ਮੌਕੇ ਬਾਬਾ ਜੀ ਵੀ ਉਸ ਸੰਘਰਸ਼ 'ਚ ਰਹੇ ਆ।
ਠੀਕ ਹੈ।
ਤੇ ਉਦੋਂ ਇਹ ਬਾਬਾ ਜੀ ਇਹ ਦਿਨ ਮਨਾਉਣ ਲੱਗ ਪਏ।
ਅੱਛਾ ਜੀ।
ਤੇ ਮੈਂ ਉਹ 87 'ਚ ਕਵੀਸ਼ਰੀ ਕਰਨ ਲੱਗ ਪਿਆ।
ਹਾਂਜੀ।
ਫਿਰ ਬਾਬਾ ਜੀ ਦੇ ਇਹਨਾਂ ਪ੍ਰੋਗਰਾਮਾਂ ਤੇ ਆਉਂਦੇ ਰਹੇ ਤੇ ਇੱਥੇ ਇਹਨਾਂ ਨੇ ਇਸ ਇਤਿਹਾਸ ਤੋਂ ਜਾਣੂ ਕਰਾਇਆ।
ਅੱਛਾ ਜੀ।
ਫਿਰ ਅਸੀਂ ਜਾ ਕੇ ਇਹ ਬਾਬਾ ਜੀ ਦਾ ਭਾਈ ਸਾਲੋ ਦਾ ਟੋਭਾ, ਜਿਹੜਾ ਅੰਗਰੇਜ਼ਾਂ ਨੇ ਪੂਰਤਾ ਸੀ।
ਹਾਂਜੀ। ਹਾਂਜੀ।
ਅੰਮ੍ਰਿਤਸਰ ਬਾਜ਼ਾਰ ਦੇ ਵਿੱਚ ਭੀੜਾ ਰਸਤਾ ਹੈ ਜਾਂਦਾ, ਗੱਡੀ ਨਹੀਂ ਜਾਂਦੀ ਉੱਥੇ।
ਹਾਂਜੀ।
ਉਹ ਵੇਖ ਕੇ ਆਏ, ਜਿੱਥੇ ਬਾਬਾ ਜੀ ਨੇ ਹੋਕਾ ਦੇ ਕੇ ਬਾਲਣ ਗੁਰੂ ਦੇ ਲੰਗਰਾਂ ਵਾਸਤੇ ਤੇ ਇੱਟਾਂ ਦੇ ਆਵਿਆਂ ਵਾਸਤੇ, ਜਦੋਂ ਸਰੋਵਰ ਦੀ ਚੱਲ ਰਹੀ ਸੀ ਗੁਰੂ ਰਾਮਦਾਸ ਮਹਾਰਾਜ ਵੱਲੋਂ ਉਸਾਰੀ, ਤਾਂ ਬਾਲਣ ਦੀ ਘਾਟ ਜਦੋਂ ਪੂਰੀ ਕਰਨ ਵਾਸਤੇ ਹੋਕਾ ਦਿੱਤਾ ਵੀ ਪੁੱਤ ਮਿਲੂਗਾ ਪਾਥੀ ਵੱਟੇ, ਤੇ ਫਿਰ ਬਾਲਣ ਦੇ ਢੇਰ ਲੱਗ ਗਏ।
ਹਾਂਜੀ। ਹਾਂਜੀ।
ਉਹਦੀ ਭਾਵੇਂ ਸ਼ਿਕਾਇਤ ਵੀ ਕੀਤੀ।
ਅੱਛਾ ਜੀ।
ਉਸ ਜਿਹੜੇ ਤਰਕਸ਼ੀਲ ਬੰਦੇ ਆ ਵੀ ਇਹ ਬਾਬਾ ਜੀਆਂ ਦੇ ਪਾਥੀ ਵੱਟੇ ਪੁੱਤ ਮਿਲੂਗਾ ਤੇ ਪਾਥੀ ਦਾ ਕੋਈ 1000 ਵੀ ਦੇ ਦੂ ਤੇ ਫਿਰ ਇੰਨੇ ਪੁੱਤ ਹੁੰਦੇ ਆ ਕਦੇ?
ਹਾਂਜੀ।
ਤਾਂ ਉਹ ਬਾਬਾ ਜੀ ਨੂੰ ਜਦੋਂ ਸੱਦਿਆ ਤਾਂ ਅੱਜ ਸਟੇਜ ਤੇ ਵੀ ਇਹ ਗੱਲ ਹੋਈ ਸੀ, ਬਾਬਾ ਜੀ ਕਹਿੰਦੇ ਵੀ ਮੈਂ ਤਾਂ ਤੁਹਾਡੇ ਬਲ ਬੋਤੇ ਤੇ ਕਿਹਾ, ਤੁਹਾਡੇ ਘਰੇ ਕੋਈ ਘਾਟ ਹੀ ਨਹੀਂ ਮੈਨੂੰ ਲੱਗੀ, ਤੁਹਾਡੇ 'ਚ ਨਾ ਮੈਨੂੰ ਇਹ ਲੱਗਾ ਵੀ ਤੁਸੀਂ ਦੇ ਨਹੀਂ ਸਕੋਗੇ, ਮੈਂ ਤਾਂ ਤੁਹਾਡੇ ਜਿਵੇਂ ਜਿਨ੍ਹਾਂ ਦਾ ਬਾਬਾ ਜੀ ਜ਼ਿਕਰ ਕਰਕੇ ਹਟੇ ਆ, ਉਹ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਜਰਨੈਲ ਸੀ। ਫਰੀਦਕੋਟ ਦੀ ਕੋਟਕਪੂਰੇ ਦੀ ਰਿਆਸਤ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਇਹਨਾਂ ਤੇ ਕਬਜ਼ਾ ਸੀ ਦੋ ਰਿਆਸਤਾਂ ਤੇ, 1803 ਦੇ ਵਿੱਚ 9 ਤੱਕ ਰਿਹਾ ਫਰੀਦਕੋਟ ਦਾ ਤੇ 49 ਤੱਕ ਰਿਹਾ ਕੋਟਕਪੂਰੇ ਦਾ। ਮੈਂ ਇਤਿਹਾਸ ਇਹਨਾਂ ਦੇ ਕਹਿਣ ਤੇ ਫਿਰ ਘੋਖਿਆ ਪੜਤਾਲਿਆ। ਫਰੀਦਕੋਟ ਦੀ ਰਿਆਸਤ ਪਹਿਲਾਂ ਖੁੱਸ ਗਈ ਕਿਉਂਕਿ ਭਾੜਾ ਸਿੰਘ ਨੇ ਮਦਦ ਕੀਤੀ ਸੀ, ਭਾੜਾ ਸਿੰਘ ਨੂੰ ਅੰਗਰੇਜ਼ਾਂ ਨੇ ਦੇ ਦਿੱਤੀ।
ਹਾਂਜੀ।
ਸੋ ਇਸ ਤਰ੍ਹਾਂ ਬਾਬਾ ਜੀ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ ਤੱਕ ਜੁੜੇ ਰਹੇ। ਲੰਮੀ ਉਮਰ ਭੋਗੀ ਉਹਨਾਂ ਨੇ। ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਉਹਨਾਂ ਦਾ ਸੰਸਕਾਰ ਹੱਥੀਂ ਕੀਤਾ, ਜਿਵੇਂ ਬਾਬਾ ਬੁੱਢਾ ਜੀ ਦਾ ਕੀਤਾ। ਉਹ ਇਕੱਲਾ ਇਹ ਨਹੀਂ ਕਿ ਜੁੜਿਆ ਪਰਿਵਾਰ ਸਿੱਖੀ ਨਾਲ। ਬਾਬਾ ਜੀ ਤੋਂ 10ਵੀਂ ਥਾਂ ਤੇ ਆ ਕੇ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆ ਗਿਆ ਤਾਂ ਉਦੋਂ ਬਾਬਾ ਜੀ ਦੀ 10ਵੀਂ ਥਾਂ ਤੇ ਪੀੜ੍ਹੀ ਚੋਂ, 10ਵੀਂ ਪੀੜ੍ਹੀ ਤੋਂ ਅੰਸ਼ ਬੰਸ ਨੂੰ ਬਾਬਾ ਧੰਨਰਾਜ ਸਿੰਘ ਜੀ, ਜਿਨ੍ਹਾਂ ਦਾ ਬਾਬਾ ਜੀ ਜ਼ਿਕਰ ਕਰਕੇ ਹਟੇ ਆ, ਉਹ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਜਰਨੈਲ ਸੀ। ਫਰੀਦਕੋਟ ਦੀ ਕੋਟਕਪੂਰੇ ਦੀ ਰਿਆਸਤ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਇਹਨਾਂ ਤੇ ਕਬਜ਼ਾ ਸੀ ਦੋ ਰਿਆਸਤਾਂ ਤੇ, 1803 ਦੇ ਵਿੱਚ 9 ਤੱਕ ਰਿਹਾ ਫਰੀਦਕੋਟ ਦਾ ਤੇ 49 ਤੱਕ ਰਿਹਾ ਕੋਟਕਪੂਰੇ ਦਾ। ਮੈਂ ਇਤਿਹਾਸ ਇਹਨਾਂ ਦੇ ਕਹਿਣ ਤੇ ਫਿਰ ਘੋਖਿਆ ਪੜਤਾਲਿਆ। ਫਰੀਦਕੋਟ ਦੀ ਰਿਆਸਤ ਪਹਿਲਾਂ ਖੁੱਸ ਗਈ ਕਿਉਂਕਿ ਭਾੜਾ ਸਿੰਘ ਨੇ ਮਦਦ ਕੀਤੀ ਸੀ, ਭਾੜਾ ਸਿੰਘ ਨੂੰ ਅੰਗਰੇਜ਼ਾਂ ਨੇ ਦੇ ਦਿੱਤੀ। ਸਮਝੌਤਾ ਹੋ ਗਿਆ ਸੀ ਮਹਾਰਾਜਾ ਰਣਜੀਤ ਸਿੰਘ ਦਾ, ਸਤਲੁਜ ਦਰਿਆ ਦੀ ਹੱਦਬੰਦੀ ਹੋ ਗਈ ਸੀ, ਤਾਂ ਇਸ ਕਰਕੇ ਮਹਾਰਾਜਾ ਰਣਜੀਤ ਸਿੰਘ ਨੇ ਫਰੀਦਕੋਟ ਦਾ ਕਬਜ਼ਾ ਅਣਮੰਨੇ ਮਨ ਨਾਲ ਛੱਡਿਆ, ਉਹਨਾਂ ਨੂੰ ਛੱਡਣਾ ਪਿਆ। ਕੋਟਕਪੂਰੇ ਵਾਲੀ ਰਿਆਸਤ ਉਹਨਾਂ ਕੋਲੇ ਆਏ ਸੀ ਵੀ ਉਹਨਾਂ ਦਾ ਬੇਟਾ ਸ਼ੇਰ ਸਿੰਘ ਸੰਧਵੀ ਵਿਆਹਿਆ ਸੀ, ਸੰਧਵੀ ਬਾਬਾ ਧੰਨਰਾਜ ਸਿੰਘ ਸੀ। ਇਹਨਾਂ ਦੇ ਬਾਬਾ ਜੀ ਭਾਈ ਸਾਲੋ ਦੀ 10ਵੀਂ ਥਾਂ ਵਾਲੇ ਧੰਨਰਾਜ ਸਿੰਘ ਜੀ, ਉਹ ਸਾਢੂ ਸਨ ਦੋਵੇਂ। ਸੋ ਇਸ ਕਰਕੇ ਮਹਾਰਾਜਾ ਰਣਜੀਤ ਸਿੰਘ ਵੱਲੋਂ, ਸ਼ੇਰ ਸਿੰਘ ਵੱਲੋਂ ਉਹ ਰਿਆਸਤ ਦਾ ਸਾਰਾ ਇੰਚਾਰਜ ਬਾਬਾ ਧੰਨਰਾਜ ਸਿੰਘ ਕੋਲੇ ਸੀ, 49 ਤੱਕ ਰਿਹਾ। ਫਿਰ 49 ਦੇ ਵਿੱਚ ਅੰਗਰੇਜ਼ਾਂ ਨੇ ਜਦੋਂ ਸਾਰਾ ਪੰਜਾਬ ਹੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਕਰਕੇ ਲਾਹੌਰ ਦੇ ਕਿਲ੍ਹੇ ਤੇ ਝੰਡਾ ਆਪਦਾ ਚੜ੍ਹਾ ਲਿਆ, ਆਪਦਾ ਕਬਜ਼ਾ ਕਰ ਲਿਆ, ਤਾਂ ਉਦੋਂ ਫਿਰ ਇਹ ਰਿਆਸਤ ਕੋਟਕਪੂਰਾ ਵੀ ਉਸ ਇਨਾਮ ਵਜੋਂ ਭਾੜਾ ਸਿੰਘ ਨੂੰ ਮੁੱਦਕੀ ਦੀ, ਸਭਰਾਵਾਂ ਦੀ, ਫੇਰੂ ਸ਼ਹਿਰ ਦੀ ਲੜਾਈ ਦੇ ਵਿੱਚ ਜਿਹੜੀ ਉਹਨਾਂ ਦੀ ਮਦਦ ਕੀਤੀ ਸੀ, ਉਸ ਮਦਦ ਦੇ ਮੁੱਲ ਵਿੱਚ ਇਹ ਕੋਟਕਪੂਰਾ ਵੀ ਖਤਮ ਕਰ ਦਿੱਤਾ। ਇਸ ਪਰਿਵਾਰ ਤੋਂ ਜ਼ਮੀਨਾਂ ਖੋਹ ਲਈਆਂ ਗਈਆਂ, ਇਹਨਾਂ ਤੇ ਤਸ਼ੱਦਦ ਹੋਏ, ਘਰ ਘਰ ਢਾਏ ਗਏ। ਇੱਥੇ ਕਿਲ੍ਹਾ ਹੁੰਦਾ ਸੀ ਬਾਬਾ ਜੀ ਦੇ, ਹੁਣ ਵੀ ਇਹ ਥੋੜ੍ਹੀ ਜਿਹੀ ਜਗ੍ਹਾ ਬਣਾਈ ਆ, ਯਾਦ ਸਾਂਭੀ ਬੈਠੇ ਆ ਕਿਲ੍ਹੇ ਦੇ ਰੂਪ ਵਿੱਚ। ਕੱਚਾ ਕਿਲ੍ਹਾ ਇੱਥੇ
ਇੱਥੇ ਇੱਕ ਬੁਰਜ ਵੀ ਬਣਿਆ ਹੋਇਆ ਸੀ, ਦੇਖਿਆ ਅੱਜ। ਅੱਛਾ ਜੀ।
ਉਹ ਢਹਿ ਗਿਆ ਸੀ ਕਿਲ੍ਹਾ, ਕੱਚੀ ਗੜੀ ਸੀ।
ਠੀਕ ਹੈ ਜੀ।
ਇਹ ਤਾਂ ਦੁਬਾਰੇ ਉਹਨੂੰ ਉਹਦੀ ਨਿਸ਼ਾਨੀ ਨੂੰ ਤਿਆਰ ਕੀਤਾ ਸੀ, ਉਹਨੂੰ ਯਾਦ ਨੂੰ ਤਾਜ਼ਾ ਰੱਖਣ ਵਾਸਤੇ।
ਅੱਛਾ ਜੀ।
ਇਹ ਜਿਹੜਾ ਮਹਾਰਾਜ ਧੰਨਰਾਜ ਸਿੰਘ ਹੋਇਆ ਨਾ, ਪਹਿਲਾਂ ਇੱਕ ਸੇਖਵਾਂ ਮਿਸਲ ਸੀ ਸਾਡੀ ਉੱਥੇ, ਹਾਂਜੀ, ਸਿੱਖਾਂ ਉੱਥੋਂ ਉੱਠਿਆ, ਉੱਥੋਂ ਸਹਿਣੇ ਦਾ ਰਾਜਾ ਬਣਿਆ।
ਠੀਕ ਹੈ ਜੀ।
ਇਹ ਗੁਰੂ ਸਾਹਿਬ ਨੂੰ ਮੈਂ ਜਗ੍ਹਾ ਵਿਖਾ ਕੇ ਲਿਆਏ ਕਿਲ੍ਹੇ ਦੀ, ਸਹਿਣੇ ਦੇ ਕਿਲ੍ਹੇ ਦੀ। ਉੱਥੇ 33 ਸਾਲ ਇਹਨਾਂ ਨੇ ਰਾਜ ਕੀਤਾ। ਉਸ ਤੋਂ ਬਾਅਦ ਉਰੇ ਨੂੰ ਵਾਧੇ ਭਦੌੜ, ਕੋਟਕਪੂਰਾ, ਇਹ ਫਰੀਦਕੋਟ ਬਾਅਦ 'ਚ ਖੁੱਲ੍ਹਿਆ। ਪਹਿਲਾਂ ਇੱਧਰ ਨੂੰ ਅੱਗੇ ਵਧੇ ਆ। ਇਹ ਇੱਧਰ ਨਾ ਇੱਕ ਮਦਰਸੇ ਕੋਈ ਕਿਲ੍ਹਾ ਸੀ, ਆ ਰੋਹੀ ਵੀ ਆ ਬਣ ਸੀ ਇਲਾਕਾ ਸਾਡਾ।
ਠੀਕ ਹੈ।
ਇੱਥੇ ਕੋਈ ਮੇਰੇ ਵੇਖਣ 'ਚ ਵੀ ਨਾ, ਉਹ ਤਾਂ ਪਹਿਲਾਂ ਦੀਆਂ ਗੱਲਾਂ ਛੱਡੋ, ਮੇਰੇ ਵੇਖਣ 'ਚ ਵੀ ਇੱਥੇ ਰਾਤ ਨੂੰ ਦਿਨੇ ਬੰਦਾ ਬਾਹਰ ਨਹੀਂ ਨਿਕਲਦਾ ਸੀ।
ਹਾਂਜੀ ਹਾਂਜੀ।
ਉਹ ਐਡੀ ਇੱਥੇ ਇਹਨਾਂ ਦੀ ਦਹਿਸ਼ਤ ਸੀ ਮੁਗਲਾਂ ਦੀ, ਇੱਥੇ ਕੋਈ ਖੜਦਾ ਨਹੀਂ ਸੀ। ਇਹਨਾਂ ਦੀ ਹਿੱਕ ਤੇ ਕਿਲ੍ਹਾ ਵਲ ਕੇ ਤੇ ਇਹਨਾਂ ਦੇ ਛੱਕੇ ਛਡਾਏ। ਫਿਰ ਆਹ ਇਲਾਕਾ ਸਾਰਾ ਸੰਧੂਆਂ ਨੂੰ ਇਹਨਾਂ ਘੱਟੋ ਘੱਟ 80 ਪਿੰਡ ਦਿੱਤੇ ਸੀ।
ਠੀਕ ਹੈ।
ਹਾਂ, ਉੱਥੋਂ ਲਿਆਂਦੇ ਇਹ ਸੰਧੂ, ਉੱਥੋਂ ਸੈਨੇ ਦੀ ਰਾਤ ਤੋਂ ਸੰਧੂ ਲਿਆਂਦੇ। ਇਸ ਕਰਕੇ ਇਹ ਲੰਮਾ ਚੌੜਾ ਇਤਿਹਾਸ ਹੈ, ਕਿਉਂਕਿ ਸਾਡਾ ਜਿਹੜਾ ਸਿੱਖ ਇਤਿਹਾਸ ਹੈ ਨਾ, ਇਹਨੂੰ ਤੋੜਿਆ ਮਰੋੜਿਆ ਬੜਾ ਗਿਆ। ਇਹਨੂੰ ਨਾ ਇਹਦੇ ਤੇ ਇੰਨੇ ਹਮਲੇ ਹੋਏ ਆ, ਅੱਜ ਵੀ ਹੋ ਰਹੇ ਆ, ਅੰਦਰੋਂ ਬਾਹਰੋਂ ਹੋ ਰਹੇ ਆ। ਇਹ ਜਿਹੜੇ ਮਹਾਰਾਜ ਧੰਨਰਾਜ ਸਿੰਘ ਦੇ ਤੁਹਾਨੂੰ ਗੱਲ ਦੱਸ ਰਹੇ ਆ, ਇਹ ਬੜਾ ਤਕੜਾ ਯੋਧਾ ਬਲਵਾਨ ਸੀ। 7.5 ਮਣ ਦਾ ਜਵਾਨ ਸੀ। ਤਿੰਨ ਘੋੜੇ ਦਿਹਾੜੀ 'ਚ ਬਦਲਦਾ ਸੀ, ਇੱਕ ਘੋੜੇ 'ਤੇ ਸਵਾਰੀ ਕਰਦਾ ਸੀ, ਦੋ ਨਾਲ ਲੈ ਕੇ ਜਾਂਦਾ ਸੀ।
ਠੀਕ ਹੈ ਜੀ।
ਐਸ ਹਰੀ ਵਾਲੇ ਦੇ ਵਿੱਚ ਇੱਕ ਘੋੜਾ ਸੀ, ਮਹਾਰਾਜਾ ਰਣਜੀਤ ਸਿੰਘ ਅੱਜ ਤੋਂ 225 ਸਾਲ ਪਹਿਲਾਂ ਲੈ ਕੇ ਗਿਆ, 1,25,000 ਚਾਂਦੀ ਦਾ ਰੁਪਈਆ ਤਾਰ ਕੇ। ਉਹ ਦਰਿਆ ਅਟਕ 'ਚ ਉਹ ਘੋੜਾ ਸੁੱਟਿਆ ਸੀਗਾ।
ਠੀਕ ਹੈ।
ਉਹ ਘੋੜਾ ਕਿਲ੍ਹੇ ਦੀਆਂ ਕੰਧਾਂ ਟੱਪ ਜਾਂਦਾ ਸੀ।
ਠੀਕ ਹੈ ਜੀ।
ਛਾਲ ਮਾਰ ਕੇ, ਐਡਾ ਤਕੜਾ ਅਰਬੀ ਘੋੜਾ ਸੀ।
ਹਾਂਜੀ।
ਇਹ ਬਾਬਾ ਜੀ ਜਿਹੜੇ ਸੀ ਨਾ, ਜਿਸ ਵੇਲੇ ਮੁਲਤਾਨ ਦਾ ਕਿਲ੍ਹਾ ਅੜ ਗਿਆ, ਉਹ 6 ਵਾਰ ਪਹਿਲਾਂ ਫਤਿਹ ਕੀਤਾ ਸੀ।
ਠੀਕ ਹੈ ਜੀ।
ਸੱਤਵੀਂ ਵਾਰ ਮੁਜ਼ੱਫਰ ਖਾਨ ਨੇ ਐਡਾ ਉਹ ਮਜ਼ਬੂਤ ਬਣਾਇਆ ਕਿਲ੍ਹਾ, ਉਹਦੇ ਵਿੱਚ ਇੰਨੀ ਉਹਨੇ ਸਮੱਗਰੀ ਜਮ੍ਹਾਂ ਕੀਤੀ, ਹਥਿਆਰ ਸਾਰਾ ਕੁਛ, ਰਾਸ਼ਨ ਪਾਣੀ, ਫੌਜ, ਮਲਖਈਆ ਇਕੱਠਾ ਕੀਤਾ ਸੀ, ਤਾਂ ਕਿ ਉਹ ਮਤਲਬ ਅਸੀਂ ਇਹਨਾਂ ਨੂੰ ਸਿੱਖਾਂ ਨੂੰ ਇੱਥੇ ਸ਼ਿਕਸਤ ਦੇ ਸਕੀਏ।
ਹਾਂਜੀ। ਹਾਂਜੀ।
ਪਰ ਉਹ ਜੰਗ ਤਕਰੀਬਨ ਮਾਘੀ ਦੇ ਮੇਲੇ ਵੇਲੇ ਸ਼ੁਰੂ ਹੋਈ ਉੱਥੇ।
ਠੀਕ ਹੈ ਜੀ।
ਉਹ ਜਦੋਂ ਉਹਨੂੰ ਆਪਾਂ ਜਿੱਤ ਲੈਂਦੇ ਸੀ, 6 ਵਾਰੀ ਉਹਨੂੰ ਕਿਲ੍ਹਾ ਮਾਫ ਕੀਤਾ ਸੀ। ਸੱਤਵੀਂ ਵਾਰੀ ਉਹ ਹਰ ਵਾਰੀ ਜਦੋਂ ਉੱਧਰ ਪਿਸ਼ੌਰ ਜਾਂ ਹੋਰ ਕਿਤੇ ਸਿੱਖਾਂ ਦੀ ਜੰਗ ਹੁੰਦੀ ਸੀ ਨਾ, ਤੇ ਇਹ ਬਦਲ ਜਾਂਦਾ ਸੀ ਤੇ ਇਹ ਮਤਲਬ ਉਹਨਾਂ ਦੀ ਮਦਦ ਕਰਦਾ ਸੀ।
ਠੀਕ ਹੈ ਜੀ।
ਸ਼ੇਰੇ ਪੰਜਾਬ ਨੇ ਕਿਹਾ ਵੀ ਇਹਦਾ ਫਸਤਾ ਵੱਢੋ। ਉਹ ਜਿਸ ਵੇਲੇ ਉਹ ਜੰਗ ਸ਼ੁਰੂ ਹੋਈ ਮਾਘੀ ਦੇ ਮੇਲੇ ਵੇਲੇ, ਉਹ ਲੰਮੀ ਹੁੰਦੀ ਹੁੰਦੀ ਮੁਲਤਾਨ ਸ਼ਹਿਰ ਤੇ ਕਿਲ੍ਹੇ ਸ਼ਹਿਰ ਤੇ ਕਬਜ਼ਾ ਕਰ ਲਿਆ ਤੇ ਕਿਲ੍ਹੇ ਨੂੰ ਘੇਰ ਲਿਆ। ਫੌਜ ਉਹਨਾਂ ਦੀ ਅੰਦਰ ਬੰਦ ਹੋ ਗਈ।
ਉੱਥੇ ਆ ਕੇ ਜਿਸ ਵੇਲੇ ਵਿਸਾਖ ਦਾ ਆਇਆ ਨਾ ਮਹੀਨਾ, ਤੇ ਉੱਥੇ ਸੂਰਜ ਨੀਵਾਂ ਹੋ ਕੇ ਲੰਘਦਾ, ਕੁਦਰਤੀ ਗੱਲ ਹੈ।
ਹਾਂਜੀ। ਠੀਕ ਹੈ ਜੀ।
ਸੂਰਜ ਉੱਥੇ ਨੀਵਾਂ ਹੋ ਕੇ ਟੱਪਦਾ ਤੇ ਉੱਥੇ ਗਰਮੀ ਬੜੀ ਹੈ ਤੇ ਆਪਣੀ ਜਿਹੜੀ ਫੌਜ ਸੀ ਨਾ, ਉਹ ਹਾਈਏ ਦਾ ਸ਼ਿਕਾਰ ਹੋ ਗਈ ਸੀ।
ਠੀਕ ਹੈ ਜੀ।
ਜਿਸ ਵੇਲੇ ਉਹ ਫਿਰ ਉਹਨੇ ਹਰੀ ਸਿੰਘ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਸੁਨੇਹਾ ਭੇਜਿਆ ਵੀ ਕੀ ਕਾਰਨ ਹੋ ਗਿਆ ਵੀ ਇੱਥੇ ਇਹ ਮਤਲਬ ਵੀ ਇੰਨਾ ਟਾਈਮ ਲੱਗ ਗਿਆ। ਉਹਨੇ ਦੱਸਿਆ ਵੀ ਕਿਲ੍ਹਾ ਹੀ ਇੰਨਾ ਮਜ਼ਬੂਤ ਕੀਤਾ, ਗੋਲਾ ਮਾਰਦੇ ਆ ਤੇ ਗੋਲਾ ਪੁੱਠਾ ਆਉਂਦਾ, ਚਿੱਪੜ ਹੀ ਨਹੀਂ ਪੱਟੀ ਜਾਂਦੀ।
ਠੀਕ ਹੈ ਜੀ।
ਉਹਨੇ ਕਿਹਾ ਵੀ ਚਲੋ ਹੁਣ ਦੱਸੋ ਕੀ ਕੀਤਾ ਜਾਵੇ, ਤੇ ਉਹ ਕਹਿੰਦੇ ਵੀ ਜਿਹੜੇ ਮਹਾਰਾਜ ਧਨਰਾਜ ਸਿੰਘ ਹੈ ਨਾ, ਉਹ ਬਲਵਾਨ ਤੇ ਹੈਗੇ ਆ, ਮਤਲਬ ਧਰਮੀ ਬੰਦੇ, ਉਹਨਾਂ ਦੀਆਂ ਸੇਵਾਵਾਂ ਲਈਆਂ ਜਾਣ। ਉਹਨਾਂ ਨੇ ਫਿਰ ਬਾਅਦ ਦੇ ਵਿੱਚ ਇਹਨਾਂ ਨੂੰ ਸੁਨੇਹਾ ਭੇਜਿਆ ਤੇ ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਸੱਦਿਆ, ਇਹਨੇ ਇਹ ਚਲੇ ਗਏ ਉਹਨਾਂ ਕੋਲ। ਉਹ ਕਹਿਣ ਲੱਗੇ ਦੱਸੋ, ਕਹਿੰਦੇ ਬਾਬਾ ਜੀ ਵੀ ਆਪਾਂ ਨਾ ਮੁਲਤਾਨ ਦਾ ਜੰਗ ਹਾਰ ਰਹੇ ਹਾਂ। ਉਸ ਵੇਲੇ ਫੌਜ 'ਚ ਬੜੀ ਤੇ ਸਿੱਖ ਰਾਜ 'ਚ ਬੇਚੈਨੀ ਫੈਲ ਗਈ ਸੀ। ਜਿਸ ਵੇਲੇ ਫਿਰ ਇਹ ਜਦੋਂ ਉੱਥੇ ਗਏ ਤੇ ਕਹਿੰਦੇ ਬਾਬਾ ਜੀ ਕਹਿੰਦੇ ਵੀ ਚਲੋ ਮੇਰੇ ਨਾਲ ਅੰਮ੍ਰਿਤਸਰ ਚੱਲੋ ਤੁਸੀਂ, ਉੱਥੇ ਆਪਾਂ ਗੁਰੂ ਰਾਮਦਾਸ ਦੇ ਦਰਬਾਰ 'ਚ ਅਰਦਾਸ ਕਰਦੇ ਹਾਂ। ਇਹ ਨਾਲ ਗਏ ਤੇ ਅੱਗੋਂ ਇਹ ਜਿਹੜਾ ਬਾਬਾ ਬੁੱਢਾ ਸਾਹਿਬ ਦਾ ਬੇਰ ਹੈ, ਉੱਥੋਂ ਉਤਰ ਕੇ ਤੁਰੇ ਜਾਂਦੇ ਆ ਤੇ ਅੱਗੋਂ ਬਾਬਾ ਅਕਾਲੀ ਫੂਲਾ ਸਿੰਘ ਆ ਰਿਹਾ ਉਹਦੇ ਪਰਕਰਮਿਆਂ ਦੇ ਵਿੱਚ। ਉਹਨਾਂ ਨੇ ਪੁੱਛਿਆ, ਮਤਲਬ ਅੱਗੋਂ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ ਉਹਨਾਂ ਨੇ, ਉਹ ਡੋਗਰਿਆਂ ਦਾ ਪਾਲਕਾ ਅੱਜ ਇੰਨਾ ਉਦਾਸ ਕਿਉਂ ਹੈ? ਉਹ ਕਹਿੰਦਾ ਉਹ ਉਦਾਸ ਇੰਨਾ ਸੀ, ਉਹ ਕਹਿੰਦਾ ਜੀ ਬਾਬਾ ਜੀ ਨੂੰ ਕਹਿੰਦਾ ਅਕਾਲੀ ਫੂਲਾ ਸਿੰਘ ਨੂੰ ਜੀ ਗੱਲ ਇਹ ਹੈ ਵੀ ਮੈਨੂੰ ਐਂ ਲੱਗਦਾ ਵੀ ਆਪਾਂ ਜਿਹੜਾ ਉਹ ਮੁਲਤਾਨ ਦਾ ਜੰਗ ਹਾਰ ਜਾਣਾ।
ਹਾਂਜੀ।
ਉਹ ਕਹਿੰਦਾ ਵੀ ਜਦੋਂ ਖਾਲਸਾ ਪੰਥ ਜਿਉਂਦਾ ਜੰਗ ਕਿਵੇਂ ਹਾਰ ਜਾਣਾ? ਇਹ ਬਾਬਾ ਧਨਰਾਜ ਸਿੰਘ ਨੇ ਉੱਥੇ ਖੜ੍ਹ ਕੇ ਤਿੰਨਾਂ ਨੇ ਜਾ ਕੇ ਅਰਦਾਸ ਕੀਤੀ ਹੈ। ਬਾਬਾ ਧਨਰਾਜ ਸਿੰਘ ਜੀ ਉਹਨੂੰ ਕਹਿੰਦਾ ਵੀ ਮੇਰੇ ਖੱਬੇ ਪਾਸੇ ਖੜੋ, ਸ਼ੇਰੇ ਪੰਜਾਬ ਨੂੰ ਕਹਿੰਦਾ, ਤੇ ਮਹਾਰਾਜ ਦੇ ਦਰਬਾਰ 'ਚ ਬਿਰਤੀ ਲਾਓ, ਜਿਹੜੀ ਚੀਜ਼ ਮੈਂ ਬੋਲੂੰਗਾ ਉਹ ਸੱਚ ਕਹਿਣੀ ਹੈ।
ਠੀਕ ਹੈ ਜੀ।
ਇਹਨਾਂ ਨੇ ਅਰਦਾਸ ਕੀਤੀ ਵੀ ਸੱਚੇ ਪਾਤਸ਼ਾਹ ਗੁਰੂ ਰਾਮਦਾਸ, ਅਸੀਂ ਉਹ ਕਿਲ੍ਹਾ ਫਤਿਹ ਕਰ ਲਈਏ। ਜਦੋਂ ਅਸੀਂ ਕਿਲ੍ਹਾ ਫਤਿਹ ਕਰ ਲਈਏ ਤੇ 500 ਮੋਹਰ ਅਸੀਂ ਜਿਹੜੀ ਹੈ ਉਹ ਤੇਰੇ ਨਜ਼ਰਾਨਾ ਚੜਾਵਾਂਗੇ ਇੱਥੇ। ਤੇ ਉਹ ਮੁੜ ਕੇ ਉਸ ਤੋਂ ਬਾਅਦ ਜਮ ਜਮ ਤੋਪ ਲੈ ਕੇ ਬਾਬਾ ਅਕਾਲੀ ਫੂਲਾ ਸਿੰਘ ਤੇ ਉੱਥੇ ਗਏ ਆ।
ਠੀਕ ਹੈ।
ਇਹ ਜਿਹੜਾ ਉੱਥੇ ਸਿਉਣਾ ਚੜ੍ਹਨ ਦੀ ਪਿਰਤ ਹੈ, ਉਹ ਇਹ ਮਹਾਰਾਜਾ ਧਨਰਾਜ ਸਿੰਘ ਵੱਲੋਂ ਉੱਥੇ ਮਹਾਰਾਜਾ ਰਣਜੀਤ ਸਿੰਘ ਤੋਂ ਕਰਵਾਈ ਗਈ ਹੈ, ਪਾਈ ਗਈ ਹੈ ਪਿਰਤ ਜਿਸ ਵੇਲੇ, ਹਾਂ, ਦਰਬਾਰ ਸਾਹਿਬ।
ਠੀਕ ਹੈ ਜੀ। ਠੀਕ ਹੈ। ਦਰਬਾਰ ਸਾਹਿਬ, ਸ੍ਰੀ ਹਰਿਮੰਦਰ ਸਾਹਿਬ।
ਉਸ ਤੋਂ ਬਾਅਦ ਸਿਉਣਾ ਲੱਗਣ ਲੱਗਾ ਤੇ ਉੱਥੇ ਫਿਰ ਜਦੋਂ ਗਏ ਆ ਨਾ, ਇਹਨਾਂ ਨੇ ਫਿਰ ਜਮ ਜਮ ਤੋਪ ਲੈ ਕੇ ਉੱਥੇ ਪਹੁੰਚੇ।
ਠੀਕ ਹੈ ਜੀ।
ਉਹਦੇ ਵਿੱਚ ਬਾਬਾ ਅਕਾਲੀ ਫੂਲਾ ਸਿੰਘ ਵੀ ਗਿਆ ਨਾਲ ਆਪਦੀ ਫੌਜ ਲੈ ਕੇ, ਮਹਾਰਾਜ ਧਨਰਾਜ ਸਿੰਘ ਵੀ ਗਏ। ਇਹਨਾਂ ਨੇ ਉੱਥੇ ਹਰੀ ਸਿੰਘ ਨਲੂਏ ਨੇ ਪੁੱਛਿਆ ਇਹਨਾਂ ਨੂੰ ਵੀ, ਬਾਬੇ ਨੇ ਪੁੱਛਿਆ ਵੀ ਹਰੀ ਸਿੰਘ ਕੀ ਗੱਲ ਹੋ ਗਈ? ਉਹ ਕਹਿੰਦੇ ਜੀ ਕਿਲ੍ਹਾ ਟੁੱਟ ਨਹੀਂ ਰਿਹਾ, ਪਤਾ ਨਹੀਂ ਕੀ ਹੈ, ਗੋਲਾ ਮਾਰਦੇ ਵਾਪਸ ਆਉਂਦਾ। ਉਹ ਕਹਿੰਦੇ ਠਹਿਰੋ। ਬਾਬਾ ਅਕਾਲੀ ਫੂਲਾ ਸਿੰਘ ਵੀ ਗਿਆ, ਉਹਨਾਂ ਨੇ ਪੁੱਛਿਆ ਵੀ ਜਮ ਜਮ ਤੋਪ ਆ ਗਈ? ਉਹ ਕਹਿੰਦੇ ਆ ਗਈ, ਉਹ ਪਰਸੋਂ ਦੀ ਆਈ ਹੈ ਤੇ ਅਸੀਂ ਤੁਹਾਡੀ ਵੇਟ ਕਰਦੇ ਹਾਂ। ਉੱਥੇ ਇਹਨਾਂ ਨੇ ਗੇੜਾ ਲਿਆ ਕੇ ਖੜ੍ਹ ਗਏ। ਉਹ ਕਹਿੰਦੇ ਵੀ ਇੱਥੇ ਤੋਪ ਵੀੜ ਦਿਓ, ਇੱਕੇ ਥਾਂ ਤੇ ਗੋਲੇ ਮਾਰਨੇ ਆ। ਜਿਸ ਵੇਲੇ ਜੰਗ ਸ਼ੁਰੂ ਹੋ ਗਿਆ ਤੇ ਉਹ ਤੋਪਚੀ ਨੇ ਤੋਪ ਚਲਾਈ ਤੇ ਗੋਲਾ ਕੰਧ 'ਚ ਵੱਜਿਆ ਨਾ ਜਾ ਕੇ, ਜਿੱਥੇ ਮਹਾਰਾਜ ਧੰਨ ਸਿੰਘ ਨੇ ਦੱਸਿਆ, ਤੇ ਤੋਪ ਦਾ ਪਹੀਆ ਟੁੱਟ ਗਿਆ।
ਠੀਕ ਹੈ।
ਉਹ ਤੋਪਚੀ ਕਹਿੰਦਾ ਵੀ ਹੁਣ ਪਹੀਆ ਬਣਾਉਣਾ ਟਾਈਮ ਲੱਗੂਗਾ ਤੇ ਉਸ ਤੋਂ ਬਾਅਦ ਤਾਂ ਫਿਰ ਇਹ ਟਾਈਮ ਬੜਾ ਲੱਗ ਜਾਣਾ। ਵੀ ਉਹ ਕਹਿੰਦੇ ਵੀ ਹੁਣ ਕੀ ਕਰੀਏ? ਉਹ ਕਹਿੰਦੇ ਵੀ ਇੱਕ ਬੰਦੇ ਨੂੰ ਮੋਢਾ ਦੇ ਕੇ ਉਹਦਾ ਬੈਲੈਂਸ ਬਰਾਬਰ ਕਰਨਾ ਪਊਗਾ, ਮੈਂ ਗੋਲਾ ਚਲਾਊਂਗਾ, ਉਹਦੇ ਚੀਥੜੇ ਉੱਡ ਜਾਣਗੇ। ਉਹ ਕਹਿੰਦੇ ਵੀ ਕੋਈ ਗੱਲ ਨਹੀਂ। ਬਾਬਾ ਅਕਾਲੀ ਫੂਲਾ ਸਿੰਘ ਕਹਿੰਦੇ ਮੈਂ ਮੋਢਾ ਦਿੰਦਾ। ਫੌਜ ਕਹਿੰਦੀ ਨਹੀਂ ਜੀ, ਅਸੀਂ ਖੜ੍ਹੇ ਹਾਂ ਉਹਦੇ, ਜਿਹੜੇ ਫੌਜ ਸੀ ਬਾਬਾ ਅਕਾਲੀ ਫੂਲਾ ਸਿੰਘ ਦੇ, ਉਹ ਕਹਿੰਦੇ ਨਹੀਂ ਜੀ ਨਹੀਂ, ਅਸੀਂ ਪਹਿਲਾਂ ਖੜ੍ਹੇ ਹਾਂ, ਅਸੀਂ ਸ਼ਹੀਦੀਆਂ ਪਾਵਾਂਗੇ।
ਠੀਕ ਹੈ।
ਉਹ ਇੱਕ ਬੰਦੇ ਨੇ, ਇੱਕ ਯੋਧੇ ਨੇ ਉਹਦੇ ਥੱਲੇ ਮਤਲਬ ਤੋਪ ਦੇ ਥੱਲੇ ਮੋਢਾ ਦੇ ਕੇ ਉਹਦਾ ਬੈਲੈਂਸ ਠੀਕ ਕੀਤਾ।
ਮੋਢਾ ਦਿੱਤਾ।
ਜੇ ਉਹਨੇ ਤੋਪਚੀ ਨੇ ਤੋਪ ਚਲਾਈ ਤੇ ਉਹ ਗੋਲਾ ਕੰਧ 'ਚ ਵੱਜਿਆ ਤੇ ਉਧਰੋਂ ਉਹਦੇ ਚੀਥੜੇ ਉੱਡ ਗਏ। ਇਸ ਤਰ੍ਹਾਂ ਕਰਕੇ ਉਹਨਾਂ ਨੇ 19 ਬੰਦਿਆਂ ਨੇ ਉੱਥੇ ਸ਼ਹੀਦੀ ਪਾਈ ਹੈ। ਜਦੋਂ 20ਵਾਂ ਗੋਲਾ ਉੱਥੇ ਵੱਜਿਆ, ਇੱਕ ਗੋਲਾ ਪਹਿਲਾਂ ਵੱਜ ਗਿਆ ਤੇ 19 ਹੋਰ ਵੱਜੇ ਨਾ, ਤੇ ਉਹ ਜਿਹੜਾ ਖਿਜਰੀ ਦਰਵਾਜ਼ਾ ਸੀ ਉਹ ਡਿੱਗ ਪਿਆ, ਪਾਟ ਗਿਆ। ਪਾਟ ਕੇ ਤੇ ਉਸ ਤੋਂ ਬਾਅਦ ਫਿਰ ਇਹ ਸਾਰੀ ਫੌਜ ਅੰਦਰ ਵੜ ਗਈ ਤੇ ਉਹਨਾਂ ਨੇ ਉਹਦੇ ਪੰਜ ਪੁੱਤ ਮਾਰਤੇ ਤੇ ਉਹਨੂੰ ਮੁਜ਼ੱਫਰ ਖਾਨ ਨੂੰ ਮਾਰ ਲਿਆ, ਦੋ ਪੁੱਤ ਉਹਦੇ ਕੈਦ ਕਰ ਲਏ।
ਠੀਕ।
ਬਾਕੀ ਇਤਿਹਾਸ ਹੋਰ ਵੀ ਹੈ ਬੜਾ ਲੰਮਾ, ਫਿਰ ਕਿਤੇ ਸਮਾਂ ਆਉਣ ਤੇ ਤੁਹਾਨੂੰ ਦੱਸਾਂਗੇ ਇਹਦੀਆਂ ਗੱਲਾਂ ਜਿਹੜੀਆਂ ਏਡੇ ਏਡੇ ਯੋਧੇ ਦੁਨੀਆ ਤੇ ਪੈਦੇ ਹੋਏ ਆ, ਜਿਨ੍ਹਾਂ ਦਾ ਅੱਜ ਇਤਿਹਾਸ 'ਚ ਨਾਂ ਹੀ ਹੈ ਨਹੀਂ।
ਠੀਕ।
ਕਿਉਂਕਿ ਅੰਗਰੇਜ਼ਾਂ ਨੇ ਜਿਨ੍ਹਾਂ ਦੇ ਉੱਤੇ ਮਤਲਬ ਤਸ਼ੱਦਦ ਕੀਤਾ, ਉਹ ਪਰਿਵਾਰ ਰੁਲ ਗਏ। ਸਾਡੀਆਂ ਰਿਆਸਤਾਂ ਇਹਨਾਂ ਨੇ ਖੋਹ ਲਈਆਂ ਸਾਰੀਆਂ ਤੇ ਸਾਡਾ ਜਿਹੜਾ ਪਰਿਵਾਰ ਸੀ ਉਹ ਰਾਜਸਥਾਨ 'ਚ ਜਾ ਕੇ ਵਸ ਗਿਆ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਾਬਾ ਗੁਰਦਿੱਤ ਸਿੰਘ ਜੀ ਸੇਖੋਂ ਜੀ, ਜਿਹੜੇ ਹਰ ਸਾਲ ਪਿੰਡ ਹਰੀਏ ਵਾਲਾ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਧੰਨ ਧੰਨ ਬਾਬਾ ਰਾਮ ਸਾਲੂ ਜੀ ਉਹਨਾਂ ਦਾ ਇਹ ਜਨਮ ਦਿਹਾੜਾ ਮਨਾਉਂਦੇ ਆ। ਸੋ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇੱਥੇ ਵੱਧ ਤੋਂ ਵੱਧ ਆ ਕੇ ਹਾਜ਼ਰੀਆਂ ਭਰੋ। ਅੱਜ ਰੱਖੇ ਗਏ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ, ਉਪਰੰਤ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਕੀਤੀ ਗਈ ਅਤੇ ਮਹਾਨ ਗੁਰਮਤਿ ਸਮਾਗਮ ਹੋਇਆ, ਜਿਸ ਵਿੱਚ ਰਾਗੀ ਜਥੇ, ਕੀਰਤਨੀ ਜਥੇ, ਕਵੀਸ਼ਰੀ ਜਥੇ, ਢਾਡੀ ਜਥੇ, ਜਿਨ੍ਹਾਂ ਨੇ ਗੁਰੂ ਜੀ ਦੀਆਂ ਇਤਿਹਾਸਕ ਵਾਰਾਂ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਦਾਸ ਮਲਕੀਤ ਸਿੰਘ ਮੱਲਣ, ਪਿੰਡ ਹਰੀਏਵਾਲੇ ਤੋਂ ਵਿਸ਼ੇਸ਼ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।